ਤੇ ਸਤਾਏ ਸੀ ਦੁਬਾਰ ਜਾਂਦੇ ਸੀ ਬੱਚੇ ਘੁੰਮਣ ਵਿਆਹ ਨਹੀਂ ਹੋਇਆ ਜੀ ਬਸ ਰਿੰਗਸਰਮਣੀ ਹੋ ਗਈਆ ਤੇ ਵਿਆਹ ਬਣਾ ਬੈਠੋਗੇ ਹਾਂਜੀ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਉਹਨੇ ਕਿਹਾ ਕਿ ਮੇਰੀ ਰੀਕਸਰਮਣੀ ਹੋਈ ਆ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨ ਲਾਜ਼ ਵੀ ਇੱਥੇ ਨਾਲ ਹੀ ਕੁਛ ਨਹੀਂ ਹੋਣਾ ਇਹ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ ਆਈ ਰਿੰਗਸਰਮਣੀ ਕੋਦੇ ਘਟੀ ਆਇਆ ਉਹ ਸ਼ਾਦੀ ਕਰਨ ਲਈ ਤਿਆਰ ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਦੇਖੋ ਕੁੜੀ ਅੰਡਰੇਜ ਆ ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋ ਨਹੀਂ ਜਾਏਗੀ 17 ਸਾਲਾਂ ਦੀ 18 ਮਾਂ ਲੱਗਾ ਨੂੰ ਅਸੀਂ ਤਾਂ ਐਸੀ ਦੁਬਾਰ ਜਾਂਦੇ ਸੀ ਬੱਚੇ ਘੁੰਮਣ ਵਿਆਹ ਨਹੀਂ ਹੋਇਆ ਜੀ ਬਸ ਰਿੰਗ ਸਰਮਣੀ ਹੋ ਗਿਆ ਥੋੜੀ ਦਿਨ ਮੈਰਿਜ ਕਰ ਦੇਣੀ ਆਂ ਬੇਟਾ ਹਾਂਜੀ ਤੇ ਵਿਆਹ ਤੋਂ ਬੇਟਾ ਬੇਟਾ ਹੋ ਗਿਆ ਹਾਂਜੀ ਥੋੜੇ ਸਹਿਮਤਾ ਹਾਂਜੀ ਕੁਛ ਨਹੀਂ ਹੋਣਾ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ ਆਈ ਰਿੰਗ ਸਰਮਣੀ ਖੁਦ ਘਿੱਟੀ ਆਇਆ ਉਹ ਸ਼ਾਦੀ ਕਰਨ ਲਈ ਤਿਆਰ ਆਂ ਪਰਮਰਦੀ ਦੀ ਘਟ ਵੱਸ 17 ਸਾਲ ਆ ਕੋਈ ਆ ਨਾਮ ਅਗਰ 17 ਹੋਂਡ ਘਟ ਬੱਚਾ ਕੁੜੀ ਦਾ ਆਇਆ ਜਾ ਅਸੀਂ ਕਿਹਾ ਚਲੋ ਬੱਚੇ ਆ ਚਲੋ ਕੋਈ ਫੇਰ ਆ ਕੋਈ ਗੱਲ ਨਹੀਂ ਹਾਂਜੀ ਇਹਦੀ ਛੋਟੀ ਉਮਰ ਦੀ ਮੇਰਾ ਬੱਚਾ ਹੋ ਗਿਆ ਹਾਂਜੀ ਗਲਤ ਨਹੀਂ ਹੈਗਾ ਇਹ ਹੈ ਤਾਂ ਸਹੀ ਗਲਤੀ ਹੈ ਚਲੋ ਸਰ ਅੱਜ ਸਾਨੂੰ ਸਰੇ ਐਸਐਮਓ ਸਾਹਿਬ ਵੱਲੋਂ ਲੈਟਰ ਆਈ ਸੀ ਕਿ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਸਰ ਮੇਰੇ ਨਾਲ ਮਾਂਜੋਗ ਸੀਡਬਲਯੂਸੀ ਦੇ ਮੈਂਬਰ ਸ੍ਰੀ ਰਤਨ ਸਰ ਜੀ ਆ ਵਾਟਸਟਾਫ ਸੈਂਟਰ ਦੇ ਇੰਚਾਰਜ ਅਨੂ ਮੈਮ ਸਾਡੀ ਟੀਮ ਅੱਥੇ ਮੌਕੇ ਤੇ ਪਹੁੰਚੀ ਅੱਗੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ ਦੋਨੇ ਜਾਨੇ ਠੀਕ ਨੇ ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਆ ਤੁਸੀਂ ਇਸ ਤਰ੍ਹਾਂ ਆ ਕਿ ਦੇਖੋ ਕੁੜੀ ਅੰਡਰੇਜ ਹੈ ਪਹਿਲਾਂ ਤਾਂ ਕੁੜੀ ਆਪਣੇ ਸੋਹਰੇ ਪਰਿਵਾਰ ਕੋ ਨਹੀਂ ਜਾਏਗੀ ਉਸ ਕੁੜੀ ਨੂੰ ਆਪਾਂ ਦੇਖਨੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਤਾਂ ਰੱਖਣਾ ਚਾਣੇ ਆ ਤਾਂ ਉਹਨਾਂ ਨੂੰ ਪਹਿਲਾਂ ਤੇ ਆਪਾਂ ਸੀਡਬਲ ਸੀ ਦੇ ਪ੍ਰੋਡਿਊਸ ਕਰਾਂਗੇ ਸੀਡਬਲ ਸੀ ਅੱਗੇ ਬਿਆਨ ਹੋਣਗੇ ਅੱਗੋਂ ਸੀਡਬਲ ਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰ ਸਰ ਉਹਨਾਂ ਨੇ ਕੁਝ ਨਹੀਂ ਕਿਹਾ ਉਹਨੇ ਕਿਹਾ ਕਿ ਮੇਰੀ ਰੀਗਸਰਮਣੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨ ਲਾਜ਼ ਵੀ ਇੱਥੇ ਨਾਲ ਹੀ ਨੇ ਦੋਨਾਂ ਪਰਮਾਨਾਂ ਤੇ ਕਾਰਵਾਈ ਹੋਏਗੀ ਸਰ ਉਹ ਸੀਡਬਲ ਸੀ ਡਿਸੀਜਨ ਹੋ ਜਾਏਗੀ ਮੁੰਡਾ ਕਹਿੰਦਾ 20 ਸਾਲ ਦਾ ਹੱਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ ਲੜਕੀ ਦਾ ਪ੍ਰੂਫ ਤੇ ਦੇਖ ਲਿਆ ਉਹ ਆਏਗਾ ਦੇਖ ਕੇ ਤੁਹਾਡੇ ਤੋਂ ਕੀ ਮੰਗਦੇ ਅਸੀਂ ਸਾਰਾ ਸਰ ਮੈਂ ਤੁਹਾਨੂੰ ਕਹਿੰਦੇ ਆਪਾਂ ਜਸਟ ਆਏ ਆ ਆ ਕੇ ਪੂਰੀ ਦੇਖ ਕੇ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ ਜੋ ਡਿਸੀਜਨ ਲੈਣਗੇ ਉਦਾਂ ਮੈਂ ਰਤਨ ਲਾਲ ਸੀਡਬਲਯੂਸੀ ਮੈਂਬਰ ਜਾਣਕਾਰੀ ਵੈਲੀ ਸੀ ਕਿ ਇੱਕ ਅ ਨਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ ਪਰਿਵਾਰ ਨੂੰ ਪੁੱਛ ਕੇ ਲੜਕੀ ਨੂੰ ਪੁੱਛ ਕੇ ਕਿ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਸੈਂਡਰ ਕਰਨਾ ਚਾਹੁੰਦੇ ਨੇ ਜੋ ਸੈਂਟਰ ਕਰਨਾ ਚਾਹੁੰਨਗੇ ਤਾਂ ਅਸੀਂ ਬੱਚੇ ਨੂੰ ਜਲੰਦਰ ਸ਼ਿਫਟ ਕਰਾਂਗੇ ਪਰ ਉੱਥੇ ਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਪਰ ਉਹਦੀ ਪਰਵਰਿਸ਼ ਉੱਥੇ ਹੋਏਗੀ ਪਰ ਅਦਾਲਤ ਵਿੱਚ ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਪ੍ਰੋਵੀਨਸ਼ਨ ਆਫ ਚਾਈਲਡ ਮੈਰਿਜ ਐਕਟ ਦੇ ਤਹਿਤ ਇਹਦਾ ਉਹ ਫੈਸਲਾ ਲਿਆ ਜਾਏਗਾ ਟੂ ਕੋਰਟ ਹੋਏਗਾ ਕੋਰਟ ਡਿਸਾਈਡ ਕਰੇਗੀ ਕਿ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਨੇ ਨਹੀਂ ਸਹਿਮਤ ਹੁਣ ਫਿਰ ਵੀ ਕਿਉਂਕਿ ਉਹਨਾਂ ਨੇ ਅਫੈਂਸ ਕਰਿਆ ਅਫੈਂਸ ਬੰਦ ਹੈ ਅੰਦਰ ਬੱਚਾ ਮਾਰ ਖਾ ਜਾਂਦੀ ਹੈ ਸੱਤ ਫਿਰ ਅ ਉਹਦੇ ਬਾਰੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਕਮੇਟੀ ਮੈਂਬਰ ਐਜ਼ ਅ ਹੋਲ ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ ਇਹ ਹੈ ਕਿ ਕ੍ਰਾਈਮ ਹੈ ਜੀ ਬਿਲਕੁਲ ਗਲਤ ਹੈ ਹੈ ਕ੍ਰਾਈਮ ਹੈ ਅਫੈਂਸ ਬੰਦ ਹੈ